ਆਹ ਕਿਹਨਾਂ ਦੀ ਮੂਰਤੀ ਬਾਈ ਜੀ? ਭੈਰੋਂ ਬਾਬੇ ਦੀ।
ਕਾਲਾ ਗੋਰਾ ਭੈਰੂ ਹੈ।
ਅੱਛਾ ਜੀ, ਉਹ ਉਹਨਾਂ ਦੀ?
ਉਹ ਤਾਂ ਕਾਲਾ ਭੈਰੂ ਜੀ।
ਅੱਛਾ ਜੀ।
ਕਾਲਾ ਗੋਰਾ ਭੈਰੂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੀ Rajasthan ਦੇ ਲੋਕ ਦੇਵੀ ਦੇਵਤਿਆਂ ਦੇ ਮੰਦਿਰ। ਮੰਦਿਰ ਬਹੁਤ ਪੁਰਾਣੇ ਆ ਜੀ, ਚੱਲ ਕੇ ਵਿਖਾਉਣੇ ਆ ਜੀ ਤੁਹਾਨੂੰ ਮੰਦਿਰ ਵੀ ਕਿਵੇਂ ਦੇ ਆ। ਆਹ ਆ ਜੀ ਬਿਜਲੀ ਘਰ, ਇੱਥੋਂ ਦੀ ਬਿਜਲੀ ਸਪਲਾਈ ਹੁੰਦੀ ਆ। ਤੇ ਆਹ ਰੋਡ ਜਾਂਦੀ ਹੈ ਜੀ ਸਿੱਧੀ ਬੀਂਝ ਵਾਲਾ, ਜਿੱਥੇ ਦੱਸਿਆ ਜਾਂਦਾ ਕਿ ਮੰਦਿਰ ਆ ਪੁਰਾਣੇ। ਤੇ ਜਾ ਕੇ ਅਸੀਂ ਕਰਾਉਂਦੇ ਆ ਜੀ ਤੁਹਾਨੂੰ ਦਰਸ਼ਨ ਮੰਦਰਾਂ ਦੇ। ਬੀਂਝ ਵਾਲਾ ਰਹਿ ਗਿਆ ਜੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ, ਤਹਿਸੀਲ ਇਹਨੂੰ ਪੈਂਦੀ ਹੈ ਜੀ ਪਦਮਪੁਰ, ਸਟੇਟ ਹੈਗੀ ਹੈ ਜੀ Rajasthan. ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਮਾਵੜੀਆ ਜੀ ਦੇ ਮੰਦਿਰ ਦੇ ਵਿੱਚ। ਇੱਥੇ ਕਈ ਦੇਵੀ ਦੇਵਤਿਆਂ ਦੇ ਇੱਕੋ ਜਗ੍ਹਾ ਤੇ ਮੰਦਿਰ ਆ। ਆਪਾਂ ਹੁਣ ਇੱਥੋਂ ਹੱਥ ਧੋ ਲੈਂਦੇ ਹਾਂ ਜੀ, ਹੱਥ ਧੋ ਕੇ ਤੇ ਫਿਰ ਆਪਾਂ ਮੰਦਿਰ 'ਚ ਪ੍ਰਵੇਸ਼ ਕਰਾਂਗੇ। ਤੇ ਆਹ ਹੈਗਾ ਆ ਜੀ, ਇਹ ਵੀ ਮੰਦਿਰ ਆ ਜੀ, ਇਹ ਹੈਗਾ ਜੀ ਖੇਤਪਾਲ ਜੀ ਦਾ ਮੰਦਿਰ ਆ। ਅਸੀਂ ਸੋਚਿਆ ਵੀ ਕੋਈ ਮੇਲਾ ਵਗੈਰਾ ਤਾਂ ਹੈ ਨਹੀਂ ਗਾ, ਕੀ ਪਤਾ ਭੀੜ ਨਾ ਹੋਵੇ, ਪਰ ਫਿਰ ਵੀ ਇੱਥੇ ਲੋਕ ਬਹੁਤ ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਆਸੇ-ਪਾਸੇ ਮੰਦਿਰ ਬਹੁਤ ਸੋਹਣੇ ਆ, ਕਈ ਮੰਦਿਰ ਆ ਇਸ ਪਿੰਡ ਦੇ ਵਿੱਚ, ਬਹੁਤ ਪੁਰਾਣੇ ਮੰਦਿਰ ਦੱਸੇ ਜਾ ਰਹੇ ਆ। ਹੈ ਜੀ ਅੰਦਰ ਦੇ ਦ੍ਰਿਸ਼ ਮੰਦਿਰ ਦਾ। ਇਹ ਰਾਵਤਸਰ ਖੇਤਪਾਲ ਜੀ ਦਾ ਮੰਦਿਰ ਆ ਜੀ। ਇਹ ਮੰਦਿਰ ਇੱਦਾਂ ਹੀ ਹੈ ਜੀ, ਆਸੇ-ਪਾਸੇ ਉਹ ਮਿੱਟੀ ਦੇ ਬਣੇ ਹੋਏ ਆ ਤੇ ਆਪਦੀ ਐਸੇ ਖਾਸੀਅਤ ਨਾਲ ਜਾਣਿਆ ਜਾਂਦਾ ਆ। ਆਹ ਸਾਂਵਲੀ ਮਾਵੜੀਆ ਦਾ ਮੰਦਿਰ ਆ ਜੀ। ਤੁਹਾਨੂੰ ਜਿਵੇਂ ਦੱਸਿਆ ਇੱਕ ਜਗ੍ਹਾ ਤੇ ਕਈ ਮੰਦਿਰ ਆ। ਬਾਕੀ ਤੁਹਾਨੂੰ ਸਾਰਾ ਆਹ ਮੈਂ ਪ੍ਰਾਂਗਣ ਵਿਖਾ ਦਿੰਦਾ ਆ। ਬਹੁਤ ਹੀ ਜ਼ਿਆਦਾ ਸੁੰਦਰ ਆ, ਸਕੂਨ ਮਿਲਦਾ ਜਗ੍ਹਾ ਤੇ ਆਣ ਕੇ। ਧਾਰਮਿਕ ਸਥਾਨ ਜਿਹੜਾ ਮਰਜ਼ੀ ਹੋਵੇ ਤੇ ਰੱਬ ਦਾ ਵਾਸ ਹੁੰਦਾ ਆ, ਤਾਂ ਕਰਕੇ ਹਰ ਜਗ੍ਹਾ ਤੇ ਸਕੂਨ ਮਿਲਦਾ ਆ। ਆਹ ਲੋਕ ਆਉਂਦੇ ਜਿਵੇਂ ਆਪਦੀ ਸ਼ਰਧਾ ਦੇ ਅਨੁਸਾਰ ਇੱਥੇ ਦਾਣੇ ਵੀ ਪਾ ਜਾਂਦੇ, ਇੱਥੇ ਕਣਕ ਪਈ ਹੋਈ ਸੀਗੀ। ਤੇ ਬਾਕੀ ਸ਼ਰਧਾ ਲੋਕਾਂ ਦੀ ਆਪਦੀ ਆਪਦੀ, ਜਿਵੇਂ ਕਿਸੇ ਨੂੰ ਦਿਲ ਕਿਸੇ ਦਾ ਰਾਜੀ ਆ। ਆਹ ਵੀ ਇੱਕ ਮੰਦਿਰ ਆ ਜੀ ਸਾਈਡ 'ਤੇ, ਸਾਨੂੰ ਦੱਸਿਆ ਕਿਸੇ ਨੇ, ਫਿਰ ਅਸੀਂ ਕਿਹਾ ਚਲੋ ਦਰਸ਼ਨ ਕਰਕੇ ਆਉਂਦੇ ਹਾਂ। ਹਰੀ ਰਾਮ ਜੀ ਦਾ ਮੰਦਿਰ ਆ ਜੀ।
ਇਹ ਵੀ ਮੰਦਿਰ ਬਹੁਤ ਸੋਹਣਾ ਜੀ। ਆਹ ਹਵਨ ਕਰਨ ਵਾਸਤੇ ਬਣਿਆ ਹੁੰਦਾ ਜੀ, ਇਹਦੇ ਵਿੱਚ ਹਵਨ ਕਰਦੇ ਆ। ਤੁਹਾਨੂੰ ਮੈਂ ਦੱਸਦਾ, ਮੈਨੂੰ ਸਭ ਤੋਂ ਖੂਬਸੂਰਤ ਗੱਲ ਇਹ ਲੱਗੀ ਆ ਵੀ ਆਸੇ ਪਾਸੇ ਸਭ ਮਿੱਟੀ ਦੇ ਆ ਇਹ, ਤੇ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਆ। ਤੇ ਆਹ ਸਾਈਡ ਤੇ ਇੱਕ ਮੰਦਿਰ ਹੋਰ ਆ ਜੀ। ਇਹ ਆ ਜੀ Rajasthan ਦੇ ਲੋਕ ਦੇਵੀ ਦੇਵਤਿਆਂ ਦੇ ਮੰਦਿਰ। ਇਹ ਆ ਜੀ ਗੋਰਾ ਭੈਰੂ ਜੀ। ਇਹ ਨੇ ਜੀ ਕਾਲਾ ਭੈਰੂ ਜੀ। ਤੇ ਇਹ ਨੇ ਜੀ ਭਗਵਾਨ ਸ਼੍ਰੀ ਗਣੇਸ਼ ਜੀ। ਬਾਈ ਆਇਆ ਇੱਕ, ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਚਲੋ ਬਾਈ ਨੂੰ ਪਤਾ ਹੋਊਗਾ ਜ਼ਿਆਦਾ ਇਸ ਜਗ੍ਹਾ ਦਾ ਹੋਣਾ ਬਾਈ। ਠੀਕ ਹਿਸਟਰੀ ਕੀ ਹੈ ਬਾਈ ਜੀ ਜਗ੍ਹਾ ਦਾ? ਇਤਿਹਾਸ ਕੀ ਹੈ?
ਹੈਂ?
ਇਤਿਹਾਸ ਕੀ ਹੈ ਜਗ੍ਹਾ ਦਾ?
ਆ ਜਗ੍ਹਾ?
ਹਾਂ, ਬਾਬੇ ਕਿਹੜੇ ਬਾਬੇ ਦੀ ਜਗ੍ਹਾ ਹੈ?
ਆ ਖੇਤਰਪਾਲ ਜੀ ਨਹੀਂ ਰਾਉਤਸਰ।
ਹਾਂਜੀ।
ਪਤਾ ਹੈ?
ਅੱਛਾ, ਰਾਉਤਸਰ।
हाँ।
ਅੱਛਾ।
बांगी है मंदिर है, ये दो तीन बाया जी का है।
ਅੱਛਾ ਅੱਛਾ, ਇਹ ਸਾਰੀ?
हाँ।
ਤੇ ਬਾਕੀ ਹੋਰ ਦੇਵਤੇ ਵੀ ਹੈ ਨਾ?
हाँ, और राम जी की, रामदेव जी की वो इन मंदिर रामदेव जी बना वो राम जी को।
ਹੂੰ। ਅੱਛਾ।
मैं इन हनुमान जी को सरला सरला।
ਅੱਛਾ।
बालाजी की।
ਆਹ ਕਿਹਨਾਂ ਦੀ ਮੂਰਤੀ ਬਾਈ ਜੀ?
तो भैरू जी।
ਭੈਰੋਂ ਬਾਬੇ ਦੀ?
काला गोरा भैरू है ना।
ਅੱਛਾ ਜੀ, ਉਹ ਉਹਨਾਂ ਦੀ?
वो तो काला भैरू जी।
ਅੱਛਾ ਜੀ।
काला गोरा भैरू।
ਆਹ ਕੀ ਲਿਖਿਆ ਬਾਈ? ਮਾਵੜੀਆ ਮਾਤਾ ਕੇ
ਮਾਵੜੀਆ ਮਾਤਾ ਕੇ ਆਗਵਾਨੀ ਅਮਾ ਭੈਰੂ ਜੀ की आगे।
ਹਾਂਜੀ।
परली काला की या गोरा की।
ਅੱਛਾ ਜੀ। ਆਪਣੇ ਕਿੰਨੇ ਕੁ ਸਾਲ ਪੁਰਾਣੇ ਮੰਦਿਰ ਆ ਬਾਈ ਇਹ?
ये बड़ा साल पुराना है।
ਅੱਛਾ।
अपना तो पहला गई है बेटा।
ਅੱਛਾ, ਆਪਣੇ ਮਤਲਬ ਸੁਰਤਾਂ ਤੋਂ ਪਹਿਲਾਂ ਦੇ ਬਣੇ ਹੋਏ ਆ।
पहला ही।
ਮਤਲਬ Rajasthan ਦੇ ਲੋਕ ਦੇਵੀ ਦੇਵਤਾ ਹੋ ਗਏ ਨਾ।
हाँ, ये सारा ही देवी देवता ही है।
ਹੂੰ।
तो ये मंदिर बहुत मोटो है।
ਉਧਰ ਬਾਬੇ ਰਾਮ ਜੀ ਰਾਮਦੇਵ ਜੀ ਦਾ ਨਾ ਪਰਲੇ ਬੰਨੇ?
रामदेव जी का बनन लाग रहे हैं।
ਹਜੇ ਬਣਦਾ ਹੈ ਨਾ?
हाँ, छोटी छोटा मंदिर तो बनेड़ा, मोटा बनन लाग।
ਅੱਛਾ। ਇਹ ਨੇ ਜੀ ਮੰਦਿਰ। ਆਪਾਂ ਹੁਣ ਚੱਲਦੇ ਆ ਜੀ ਬਾਹਰ ਨੂੰ ਤੇ ਬਾਈ ਨੂੰ ਪੁੱਛੀ ਆ ਹਿਸਟਰੀ, ਜਿੰਨੀ ਪਤਾ ਸੀ ਬਾਈ ਨੂੰ ਦੱਸੀ ਆ ਬਾਲੇ। ਬਾਕੀ ਇੱਥੋਂ ਦੇ ਲੋਕ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰਦੇਗੇ। ਕੋਸ਼ਿਸ਼ ਕੀਤੀ ਬਾਈ ਤੋਂ ਪੁੱਛਣ ਦੀ, ਬਾਈ ਕਹਿੰਦਾ ਸਾਡੀ ਤਾਂ ਸੁਰਤ ਤੋਂ ਪਹਿਲਾਂ ਦੇ ਬਣੇ ਹੋਏ ਆ ਮੰਦਿਰ ਇਹ, ਵਾਹਵਾ ਪੁਰਾਣੇ ਮੰਦਿਰ ਆ। ਪਹਿਲਾਂ ਥੋੜ੍ਹੇ ਛੋਟੇ ਸੀਗੇ, ਹੁਣ ਜਿਵੇਂ ਜਿਵੇਂ ਸਮਾਂ ਨਿਕਲਦਾ ਜਾਂਦਾ ਉਵੇਂ ਉਵੇਂ ਮੰਦਿਰ ਅੱਗੇ ਵਿਕਾਸ ਹੁੰਦਾ ਗਿਆ ਇਹਨਾਂ ਦਾ। ਬਾਬੇ ਰਾਮਦੇਵ ਦੇ ਮੰਦਿਰ ਤੇ ਮੱਥਾ ਟੇਕਣਾ ਰਹਿ ਗਿਆ ਤੇ ਉੱਥੇ ਜਾਂਦੇ ਹੁਣ ਟੇਕਣ ਆਪਾਂ ਮੱਥਾ। ਮੈਨੂੰ ਪਹਿਲਾਂ ਦੱਸਦਾ। ਬਹੁਤ ਹੀ ਖੂਬਸੂਰਤ ਮੰਦਿਰ ਆ ਤੇ ਨਾਲੇ ਯਾਰ ਮੈਂ ਪਹਿਲੀ ਵਾਰ ਦੇਖਿਆ ਵੀ ਇੱਕ ਹੀ ਜਗ੍ਹਾ ਦੇ ਉੱਤੇ ਕਈ ਸਾਰੇ ਮੰਦਿਰ ਤੁਹਾਨੂੰ ਇੱਕੋ ਦਿਨ 'ਚ ਹੀ ਵੇਖਣ ਨੂੰ ਮਿਲ ਜਾਣ। ਤੇ ਅੱਜ ਮੈਂ ਦੇਖਿਆ ਆ ਵੀ ਮੰਦਿਰ ਹੈ ਜੀ ਬਾਬਾ ਗੁੱਗਾ ਜੀ ਦਾ, ਤੇ ਦੋ ਆਸੇ-ਪਾਸੇ ਨਾਗ ਬਣੇ ਹੋਏ ਆ ਜੀ। ਹਾਂਜੀ, ਇਹ ਸੀ ਜੀ ਮਾਵੜੀਆਂ ਜੀ ਦਾ ਮੰਦਿਰ ਤੇ ਤੁਹਾਨੂੰ ਕਰਾਏ ਆ ਜੀ ਦਰਸ਼ਨ ਇਹਨਾਂ ਦੇ। ਹੁਣ ਅਸੀਂ ਚੱਲਦੇ ਹਾਂ ਜੀ ਹੁਣ ਘਰਾਂ ਨੂੰ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ।